ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਅਸਥਾਨ ਦੇ ਸੰਬੰਧ ਸੱਚੇ ਪਾਤਸ਼ਾਹ ਕਿਰਪਾ ਕਰਨ ਆਪ ਜੀ ਨਾਲ ਇੱਕ ਜੋ ਜ਼ਰੂਰੀ ਗੱਲ ਹੈ ਉਹ ਸਾਂਝੀ ਕਰਨੀ ਹੈ। ਇੱਕ ਭੈਣ ਦਾ ਫੋਨ ਆਇਆ ਵੀ ਵੀਰ ਜੀ, ਅਸੀਂ ਗਏ ਸੀ ਹੰਸਾਲੀ ਸਾਹਿਬ ਤੇ ਸਾਡੀ ਅਰਦਾਸ ਪੂਰੀ ਨਹੀਂ ਹੋਈ। ਮੈਂ ਕਿਹਾ ਵੀ ਅਰਦਾਸ ਕਿਉਂ ਨਹੀਂ ਪੂਰੀ ਹੋਈ? ਤੁਹਾਨੂੰ ਇਹ ਤਾਂ ਪਤਾ ਲੱਗ ਗਿਆ, ਉਹਦੀ ਵਜ੍ਹਾ ਨਹੀਂ ਪਤਾ ਲੱਗਿਆ। ਮੈਂ ਕਿਹਾ ਕਿਸ ਤਰ੍ਹਾਂ ਗਏ ਸੀਗੇ? ਉਹ ਕਹਿੰਦੀ ਵੀਰੇ ਅਸੀਂ ਗਏ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਮੱਥਾ ਟੇਕ ਕੇ ਬਾਬਾ ਜੀ ਮਿਲੇ ਨਹੀਂ, ਅਸੀਂ ਘਰੇ ਆ ਗਏ। ਮੈਂ ਕਿਹਾ ਭੈਣੇ, ਜਦੋਂ ਵੀ ਕਿਤੇ ਜਾਈਦਾ ਨਾ, ਗੁਰੂ ਘਰ ਵੀ ਜਾਈਦਾ, ਜਿੱਥੇ ਵੀ ਗੁਰੂ ਘਰ ਨੇ ਉੱਥੇ ਜਾ ਕੇ ਗੁਰੂ ਮਹਾਰਾਜ ਨੂੰ ਨਮਸਕਾਰ ਕਰਕੇ ਪਾਠ ਕਰੀਦਾ, ਫਿਰ ਅਰਦਾਸ ਬੇਨਤੀ ਕਰੀਦੀ ਆ, ਮਹਾਰਾਜ ਕੋਲ ਬੈਠੀਦਾ, ਫਿਰ ਮੰਗੀਦਾ। ਜੇ ਮੈਂ ਡਾਕਟਰ ਕੋਲ ਸਿੱਧਾ ਜਾ ਕੇ ਘਰ ਨੂੰ ਆ ਜਾਊਂਗਾ ਨਾ, ਦਵਾਈ ਲੈ ਕੇ ਨਹੀਂ ਆਇਆ, ਉਹਨੂੰ ਰੋਗ ਦੱਸ ਕੇ ਨਹੀਂ ਆਇਆ, ਉਹਨੂੰ ਆਪਣੀ ਗੱਲ ਨਹੀਂ ਦੱਸੀ ਤੇ ਜਾ ਕੇ ਹੱਥ ਲਾ ਕੇ ਮੁੜਿਆ, ਐਵੇਂ ਨਹੀਂ ਮੈਂ ਠੀਕ ਹੋਣਾ। ਸੋ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਜੋ ਬਚਨ ਕਰਦੇ ਸਨ ਵੀ ਅਰਦਾਸ ਕਿਵੇਂ ਪੂਰੀ ਹੋਵੇ ਹੰਸਾਲੀ ਸਾਹਿਬ, ਉਸ ਸੰਬੰਧ ਵਿੱਚ ਸੰਗਤ ਜੀ ਆਪ ਜੀ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਜਿਹੜੀ ਵੀ ਸੰਗਤ ਹੰਸਾਲੀ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਦੇ ਲਈ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਨ ਦੇ ਲਈ ਜਾਂਦੀ ਹੈ, ਤਾਂ ਮਹਾਂਪੁਰਸ਼ਾਂ ਨੇ ਉੱਥੇ ਬਚਨ ਕੀਤੇ ਸਨ ਕਿ ਭਾਈ ਜਦੋਂ ਵੀ ਆਉਣਾ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਮਸਕਾਰ ਕਰਨੀ ਹੈ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਭਾਈ ਡੇਢ ਘੰਟਾ ਜਾਪ ਕਰਨਾ ਹੈ। ਕਿਸੇ ਵੀ ਸ਼ਬਦ ਦਾ ਸੁਖਮਨੀ ਸਾਹਿਬ ਕਰ ਲਓ, ਮੂਲ ਮੰਤਰ ਕਰ ਲਓ, ਗੁਰ ਮੰਤਰ ਕਰ ਲਓ, ਉੱਥੇ ਬੈਠ ਕੇ ਉਸ ਸਥਾਨ ਤੇ ਡੇਢ ਘੰਟਾ ਜਾਪ ਕਰਨਾ ਹੈ। ਜਾਪ ਕਰਨ ਤੋਂ ਬਾਅਦ ਹੰਸਾਲੀ ਸਾਹਿਬ ਨਾਲ ਹੀ ਇੱਕ ਗੁਰਦੁਆਰਾ ਹੋਰ ਹੈ, ਪਵਿੱਤਰ ਸਥਾਨ ਮਹਾਂਪੁਰਸ਼ਾਂ ਨੇ ਜੋ ਪ੍ਰਗਟ ਰਮਾਣਾ ਸਾਹਿਬ, ਉਹਦੀ ਵੀਡੀਓ ਮੈਂ ਆਪ ਜੀ ਨੂੰ, ਆਪ ਜੀ ਦੇਖ ਲਿਓ, ਹੁਣੇ ਪਾ ਰਿਹਾ ਹਾਂ। ਇਹ ਜੋ ਵੀਡੀਓ ਹੈ ਗੁਰਦੁਆਰਾ ਰਮਾਣਾ ਸਾਹਿਬ ਦੀ ਹੈ। ਇੱਥੇ ਵੀ ਮਹਾਂਪੁਰਸ਼ਾਂ ਨੇ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼, ਉਹਨਾਂ ਨੇ ਇਹ ਸਥਾਨ ਪ੍ਰਗਟ ਕੀਤਾ। ਤੇ ਸੰਗਤ ਜੀ, ਇੱਥੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਸਨ ਕਿ ਜਿਹੜਾ ਵੀ ਹੰਸਾਲੀ ਸਾਹਿਬ ਆਵੇਗਾ ਸੰਗਤ ਦੇ ਰੂਪ ਦੇ ਵਿੱਚ, ਪਹਿਲਾਂ ਉੱਥੇ ਬਹਿ ਕੇ ਡੇਢ ਘੰਟਾ ਜਾਪ ਕਰੇ, ਫਿਰ ਇਸ ਸਥਾਨ ਤੇ ਡੇਢ ਘੰਟਾ ਬੈਠ ਕੇ ਪਾਠ ਕਰੇ ਤੇ ਇਸ ਤੋਂ ਬਾਅਦ ਆਪਣੇ ਘਰ ਵੀ ਇਸੇ ਤਰ੍ਹਾਂ ਹੀ ਡੇਢ ਘੰਟਾ ਰੁਟੀਨ ਬਣਾਵੇ, ਰੋਜ਼ ਡੇਢ ਘੰਟਾ ਜਾਪ ਕਰੇ। ਮਹਾਂਪੁਰਸ਼ ਕਹਿੰਦੇ ਸਨ ਡੇਢ ਘੰਟਾ ਤਾਂ ਕਰਨਾ ਹੀ ਕਰਨਾ, ਇੱਕ ਘੰਟਾ ਹੋਰ ਢਾਈ ਘੰਟੇ ਕਰ ਲਵੋ। ਗੁਰੂ ਸਾਹਿਬ ਅੱਗੇ ਅਰਦਾਸ ਕਰਨਗੇ ਤਾਂ ਉਹਨਾਂ ਦੇ ਸਾਰੇ ਕਾਰਜ ਰਾਸ ਹੋਣਗੇ। ਇਹ ਜੋ ਸਥਾਨ ਆਪ ਜੀ ਦੇਖ ਰਹੇ ਹੋ, ਇੱਥੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਨੇ ਕਿ ਜਿਹੜਾ ਵੀ ਸੰਗਤ ਦੇ ਰੂਪ ਦੇ ਵਿੱਚ ਆ ਕੇ ਕੋਈ ਵੀ ਬੀਬੀ, ਭਾਈ, ਬੱਚਾ ਇੱਥੇ ਭਾਈ ਇੱਕ ਜਪਜੀ ਸਾਹਿਬ ਦਾ ਪਾਠ ਕਰੇਗਾ ਨਾ, ਤਾਂ ਮਹਾਂਪੁਰਸ਼ ਕਹਿੰਦੇ ਸਨ ਕਿ ਉਹਨੂੰ ਇਕਵੰਜਾ ਪਾਠਾਂ ਦਾ ਫਲ ਮਿਲੇਗਾ। ਜਿਵੇਂ ਆਪਾਂ ਭਾਈ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਹੈ ਕੀਰਤਪੁਰ, ਉੱਥੇ ਸੰਗਤ ਜਾਂਦੀ ਹੈ ਤਾਂ ਉੱਥੇ ਵੀ ਗੁਰੂ ਸਾਹਿਬ ਨੇ ਬਚਨ ਕੀਤੇ ਸਨ ਕਿ ਜਿਹੜਾ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ ਦੇ ਆਏਗਾ ਤੇ ਭਾਈ ਉਹਦੀ ਹਾਜ਼ਰੀ ਉਦੋਂ ਪ੍ਰਵਾਨ ਹੋਏਗੀ ਜਦੋਂ ਬਾਬਾ ਬੁੱਢਣ ਸ਼ਾਹ ਜੀ ਦੇ ਉਹ ਨਤਮਸਤਕ ਹੋਏਗਾ, ਉੱਥੇ ਨਮਸਕਾਰ ਕਰੇਗਾ। ਸੋ ਮਹਾਂਪੁਰਸ਼ਾਂ ਨੇ ਵੀ ਬਚਨ ਕੀਤੇ ਸਨ। ਸੰਗਤ ਜੀ, ਜਦੋਂ ਵੀ ਆਪ ਜੀ ਨੇ ਜਾਣਾ ਹੈ, ਜੇ ਆਪ ਜੀ ਨੂੰ ਅਰਦਾਸ ਬੇਨਤੀ ਆਉਂਦੀ ਹੈ ਤਾਂ ਪਾਠ ਕਰਕੇ ਆਪ ਪੂਰੀ ਅਰਦਾਸ ਕਰੋ। ਜੇ ਤੁਹਾਨੂੰ ਨਹੀਂ ਆਉਂਦੀ ਨਾ, ਉੱਥੇ ਕੋਈ ਨਾ ਕੋਈ ਸਿੰਘ ਹੁੰਦਾ ਹੈ, ਪਾਠੀ ਸਿੰਘ, ਗ੍ਰੰਥੀ ਸਿੰਘ, ਉਹਨੂੰ ਕਹਿ ਦਿਓ ਕਿ ਭਾਈ ਸਾਹਿਬ ਡੇਢ ਘੰਟੇ ਜਾਪ ਕੀਤਾ, ਆਹ ਸਾਡੀ ਮਨ ਦੀ ਭਾਵਨਾ, ਆਹ ਸਾਡੀ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰ ਦਿਓ। ਸੰਗਤ ਜੀ, ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਏਗੀ। ਜਦੋਂ ਵੀ ਆਪ ਜੀ ਨੇ ਹੰਸਾਲੀ ਸਾਹਿਬ ਜਾਣਾ ਹੈ, ਰਮਾਣਾ ਸਾਹਿਬ ਗੁਰਦੁਆਰਾ ਹੈ ਨਾਲ ਹੀ ਹੈ ਬਿਲਕੁਲ, ਉੱਥੇ ਵੀ ਆਪ ਜੀ ਜ਼ਰੂਰ ਜਾਇਆ ਕਰੋ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਸਨ, ਉਹ ਸਥਾਨ ਵੀ ਮਹਾਂਪੁਰਸ਼ਾਂ ਨੇ ਪ੍ਰਗਟ ਕੀਤਾ। ਉੱਥੇ ਸੂਖਸ਼ਮ ਰੂਪ ਦੇ ਵਿੱਚ ਪਤਾ ਨਹੀਂ ਕਿੰਨੀਆਂ ਹੀ ਰੂਹਾਂ ਆਈਆਂ ਹਨ। ਉਹਦਾ ਜੋ ਇਤਿਹਾਸ ਹੈ ਉਹ ਮੈਂ ਅੱਗੇ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸ ਦੇਵਾਂਗਾ, ਕਿਉਂਕਿ ਉਸ ਬਾਰੇ ਬਾਬਾ ਠਾਕੁਰ ਸਿੰਘ ਜੀ ਪਟਿਆਲੇ ਵਾਲੇ ਹਨ, ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਉਹ ਆਪ ਜੀ ਦੇ ਨਾਲ ਸਾਂਝੀ ਕਰ ਦੇਵਾਂਗਾ ਕਿ ਉਸ ਅਸਥਾਨ ਦੀ ਕਿੰਨੀ ਮਹਾਨਤਾ ਹੈ। ਬਾਕੀ ਜਿਹੜਾ ਗੁਰੂ ਦਾ ਸਿੱਖ ਹੈ, ਆਪ ਜੀ ਉੱਥੇ ਜਾਂਦੇ ਹੋ, ਆਸ, ਵਿਸ਼ਵਾਸ ਤੇ ਅਰਦਾਸ ਇਹ ਲੈ ਕੇ ਜਾਇਆ ਕਰੋ। ਆਪਣੇ ਗੁਰੂ ਤੇ ਵੀ ਇਹੀ ਭਰੋਸਾ ਰੱਖੋ ਵੀ ਉਹ ਸਮਰੱਥ ਹੈ, ਕਰਨ ਕਰਾਵਣ ਹਾਰ ਹੈ ਤੇ ਸਤਿਗੁਰੂ ਕੁਝ ਵੀ ਕਰ ਸਕਦੇ ਹਨ। ਤੇ ਮਹਾਂਪੁਰਸ਼ਾਂ ਦਾ ਜੋ ਸਥਾਨ ਹੈ ਪੂਰਨ ਬ੍ਰਹਮ ਗਿਆਨੀ, ਉਹ ਤਾਂ ਉੱਥੇ ਆਪ ਨਿਰੰਕਾਰ ਵਸ ਜਾਂਦਾ ਹੈ। ਸੋ ਸੰਗਤ ਜੀ, ਜਦੋਂ ਵੀ ਆਪ ਜੀ ਨੇ ਜਾ ਕੇ ਉੱਥੇ ਅਰਦਾਸ ਬੇਨਤੀ ਕਰਨੀ ਹੈ ਜਾਂ ਕਰਾਉਣੀ ਹੈ, ਤਾਂ ਕੋਸ਼ਿਸ਼ ਕਰੋ ਡੇਢ ਘੰਟੇ ਦਾ ਜਾਪ ਕਰੋ, ਫਿਰ ਅਰਦਾਸ ਕਰੋ। ਇਸ ਤਰ੍ਹਾਂ ਆਪ ਜੀ ਦੀ ਅਰਦਾਸ ਜ਼ਰੂਰ ਸਤਿਗੁਰੂ ਪ੍ਰਵਾਨ ਕਰਨਗੇ ਤੇ ਪੂਰੀ ਹੋਏਗੀ। ਇਹ ਮੇਰਾ ਵਿਸ਼ਵਾਸ ਹੈ ਤੇ ਮਹਾਂਪੁਰਸ਼ਾਂ ਦੇ ਬਚਨ ਹਨ, ਕਿਉਂਕਿ ਜਦੋਂ ਕੋਈ ਮਹਾਂਪੁਰਸ਼ਾਂ ਦਾ ਬਚਨ ਕਮਾ ਲੈਂਦਾ ਹੈ ਤਾਂ ਉਹ ਪ੍ਰਵਾਨ ਹੋ ਜਾਂਦਾ ਹੈ, ਕਿਉਂਕਿ ਮਹਾਂਪੁਰਸ਼ਾਂ ਦੇ ਬੋਲਾਂ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਜੋ ਕਹਿ ਦਿੰਦੇ ਹਨ ਫਿਰ ਉਹਨੂੰ ਕੋਈ ਟਾਲ ਨਹੀਂ ਸਕਦਾ। ਸੋ ਸੰਗਤ ਜੀ, ਇਸ ਕਰਕੇ ਜੇ ਬਾਣੀ ਦਾ ਲਾਹਾ ਲੈਣਾ ਹੈ ਤਾਂ ਜੇ ਅਰਦਾਸ ਬੇਨਤੀ ਕਰਨੀ ਹੈ ਤਾਂ ਬਾਣੀ ਪੜ੍ਹ ਕੇ ਹੀ ਕਰਨੀ ਹੈ, ਕਦੇ ਵੀ ਸਿੱਧੀ ਜਾ ਕੇ ਨਹੀਂ। ਸਮਾਂ ਕੱਢ ਕੇ ਜਾਓ, ਕਿਤੇ ਵੀ ਜਾਂਦੇ ਹੋ, ਕਿਹੜੇ ਵੀ ਸਥਾਨ ਤੇ ਜਾਂਦੇ ਹੋ, ਉੱਥੇ ਬੈਠ ਕੇ ਥੋੜ੍ਹਾ ਪਾਠ ਕਰਿਆ ਕਰੋ, ਪਰ ਜ਼ਰੂਰ ਕਰਿਆ ਕਰੋ। ਬਾਕੀ ਸਤਿਗੁਰੂ ਸਮਰੱਥਾ ਜਿਹਨੇ ਦਿੰਦੇ ਨੇ, ਕਰਨ ਕਰਵਾਉਣ ਵਾਲਾ ਪਰਮਾਤਮਾ ਹੈ, ਪਰ ਇਨਸਾਨ ਨੂੰ ਕਦੇ ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ। ਸੋ ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰਨੀ ਹੈ ਜੀ। ਵੀਡੀਓ ਵਧੀਆ ਲੱਗੇ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਨਾ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਭੁੱਲਾਂ ਮੇਰੀਆਂ ਨੇ, ਵਡਿਆਈ ਸਤਿਗੁਰੂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।